ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ T V ਵੀਹ ਆਪਣਾ ਚੈਨਲ ਤੇ ਮੈਂ ਹਾਂ ਤੁਹਾਡੇ ਨਾਲ ਬੀ ਐਸ ਚਾਨਾ। ਤੁਹਾਨੂੰ ਦੱਸ ਦਈਏ ਕਿ ਜਿੱਥੇ ਅੱਜ ਪੂਰੇ ਦੇਸ਼ ਦੇ ਵਿੱਚ ਉਨਾਸੀਵਾਂ ਸੁਤੰਤਰਤਾ ਦਿਵਸ ਵੱਖ-ਵੱਖ ਤਰੀਕੇ ਨਾਲ ਮਨਾਇਆ ਜਾ ਰਿਹਾ ਹੈ, ਕਿਤੇ ਰੰਗਾ ਰੰਗ ਪ੍ਰੋਗਰਾਮ ਕੀਤੇ ਜਾ ਰਹੇ ਨੇ, ਕਿਤੇ ਝਾਕੀਆਂ ਜਿਹੜੀਆਂ ਕੱਢੀਆਂ ਜਾ ਰਹੀਆਂ ਨੇ, ਤੇ ਖਾਸ ਤੌਰ ਤੇ ਦਿੱਲੀ ਦੇ ਲਾਲ ਕਿਲ੍ਹੇ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਜਿਹੜਾ ਤਿਰੰਗਾ ਝੰਡਾ ਲਹਿਰਾ ਕੇ ਸੁਤੰਤਰਤਾ ਦਿਵਸ ਮਨਾਇਆ ਗਿਆ। ਉੱਥੇ ਹੀ ਜਿਵੇਂ ਪਿਛਲੇ ਚੌਦਾਂ ਸਾਲਾਂ ਤੋਂ ਪੱਤਰਕਾਰ ਸ਼ਿਵ ਕੁਮਾਰ ਕਾਲੀਆ ਨੰਗਲ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਪੈਗਾਮੇ ਇਨਕਲਾਬ ਯਾਤਰਾ ਖਾਸ ਤੌਰ ਤੇ ਸੁਤੰਤਰਤਾ ਦਿਵਸ ਦੇ ਮੌਕੇ ਤੇ ਕੱਢਦੇ ਨੇ। ਸੋ ਅੱਜ ਵੀ ਚੌਦ੍ਹਵੀਂ ਪੈਗਾਮੇ ਇਨਕਲਾਬ ਯਾਤਰਾ ਨਸ਼ਿਆਂ ਦੇ ਵਿਰੁੱਧ ਆਵਾਜ਼ ਦੇਣ ਦੇ ਲਈ ਖਾਸ ਤੌਰ ਤੇ ਪੱਤਰਕਾਰ ਸ਼ਿਵ ਕੁਮਾਰ ਕਾਲੀਆ ਦੇ ਵੱਲੋਂ ਨੰਗਲ ਦੇ ਗੁਰਦੁਆਰਾ ਘਾਟ ਸਾਹਿਬ ਤੋਂ ਸ਼ੁਰੂ ਕੀਤੀ ਗਈ, ਜਿੱਥੇ ਸ਼ਹਿਰ ਦੇ ਖਾਸ ਤੌਰ ਤੇ ਪੱਤਰਕਾਰ ਵਰਗ ਨਾਲ ਜੁੜੇ ਹੋਏ ਕੁਝ ਲੋਕ ਤੇ ਇਸ ਤੋਂ ਇਲਾਵਾ ਸ਼ਹਿਰ ਦੇ ਪਤਵੰਤਿਆਂ ਵੱਲੋਂ ਸ਼ਿਵ ਕੁਮਾਰ ਕਾਲੀਆ ਦੀ ਇਸ ਪਹਿਲ ਕਦਮੀ ਦਾ ਵਿਸ਼ੇਸ਼ ਤੌਰ ਤੇ ਪ੍ਰਸ਼ੰਸਾ ਜਿਹੜੀ ਕੀਤੀ ਗਈ, ਤੇ ਉਸ ਦੇ ਨਾਲ ਹੀ ਨੰਗਲ ਤੋਂ ਅਨੰਦਪੁਰ ਸਾਹਿਬ ਪਹੁੰਚਣ ਦਰਮਿਆਨ ਵੱਖ-ਵੱਖ ਸਥਾਨਾਂ ਤੇ, ਵੱਖ-ਵੱਖ ਪੜਾਵਾਂ ਤੇ ਸ਼ਿਵ ਕੁਮਾਰ ਕਾਲੀਆ ਦੇ ਇਸ ਉਪਰਾਲੇ ਦੀ ਆਮ ਲੋਕਾਂ ਦੇ ਵੱਲੋਂ ਭਰਪੂਰ ਸ਼ਲਾਘਾ ਕੀਤੀ ਗਈ। ਆਮ ਲੋਕਾਂ ਵੱਲੋਂ ਵੱਖ-ਵੱਖ ਸਥਾਨਾਂ ਤੇ ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾ ਕੇ ਜਿਹੜਾ ਉਹਨਾਂ ਦੇ ਇਸ ਉਪਰਾਲੇ ਦੀ ਪ੍ਰਸ਼ੰਸਾ ਜਿਹੜੀ ਕੀਤੀ ਗਈ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਦੀਆਂ, ਜਦੋਂ ਸ਼ਿਵ ਕੁਮਾਰ ਕਾਲੀਆ ਤਕਰੀਬਨ ਸਵੇਰੇ ਸਾਢੇ ਨੌ ਵਜੇ ਹਰ ਸਾਲ ਦੀ ਤਰ੍ਹਾਂ ਸੁਤੰਤਰਤਾ ਦਿਵਸ ਨੂੰ ਸਮਰਪਿਤ ਪੈਗਾਮੇ ਇਨਕਲਾਬ ਯਾਤਰਾ ਨੂੰ ਨੰਗਲ ਤੋਂ ਲੈ ਕੇ ਆਪਣੇ ਸਾਈਕਲ ਦੇ ਉੱਪਰ ਅ, ਜਿਹੜਾ ਰਵਾਨਾ ਹੋਏ ਤੇ ਉਸ ਤੋਂ ਬਾਅਦ ਪੜਾਅ ਦਰ ਪੜਾਅ ਅੱਗੇ ਵਧਦੇ ਹੋਏ ਅਨੰਦਪੁਰ ਸਾਹਿਬ ਵਿਖੇ ਪੁੱਜਦੇ ਨੇ, ਜਿੱਥੇ ਅਨੰਦਪੁਰ ਸਾਹਿਬ ਦੇ ਆਦਿ ਸਮਾਜ ਧਰਮ ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ, ਜਿਨ੍ਹਾਂ ਵਿੱਚ ਖਾਸ ਤੌਰ ਤੇ ਦਲੀਪ ਹੰਸ ਜੀ, ਰਾਜ ਕਈ ਜੀ ਤੇ ਪ੍ਰੈਸ ਕਲੱਬ ਸ਼੍ਰੀ ਅਨੰਦਪੁਰ ਸਾਹਿਬ ਦੇ ਸਾਬਕਾ ਪ੍ਰਧਾਨ ਜਰਨੈਲ ਸਿੰਘ ਨਿੱਕੂਵਾਲ, ਇਸ ਤੋਂ ਇਲਾਵਾ ਵਪਾਰ ਮੰਡਲ ਦੇ ਪ੍ਰਧਾਨ ਇੰਦਰਜੀਤ ਸਿੰਘ ਅਰੋੜਾ, ਵਪਾਰ ਮੰਡਲ ਦੇ ਪ੍ਰਧਾਨ ਅ, ਹਰਨਾਮ ਸਿੰਘ ਗੰਡਾ ਦੇ ਜਿਹੜੇ ਪੁੱਤਰ ਮੌਜੂਦਾ ਸਮੇਂ ਦੇ ਵਿੱਚ ਵਪਾਰ ਮੰਡਲ ਦੇ ਪ੍ਰਧਾਨ ਨੇ ਪ੍ਰਿਤਪਾਲ ਸਿੰਘ ਗੰਡਾ, ਉਹ ਬਿੱਟੂ ਵਾਲੀਆ ਜੀ, ਰੇਹੜੀ ਫੜੀ ਯੂਨੀਅਨ ਅਨੰਦਪੁਰ ਸਾਹਿਬ ਦੇ ਪ੍ਰਧਾਨ ਸੁਨੀਲ ਅਡਵਾਲ, ਇੰਦਰਜੀਤ ਸਿੰਘ ਅਰੋੜਾ ਹੋਰਾਂ ਨੂੰ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ। ਇਹਨਾਂ ਤਮਾਮ ਲੋਕਾਂ ਦੇ ਵੱਲੋਂ ਤੇ ਖਾਸ ਤੌਰ ਤੇ ਅਨੰਦਪੁਰ ਸਾਹਿਬ ਦੇ ਬਸ਼ਿੰਦਿਆਂ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਪੱਤਰਕਾਰ ਸ਼ਿਵ ਕੁਮਾਰ ਕਾਲੀਆ ਦਾ ਅਨੰਦਪੁਰ ਸਾਹਿਬ ਪੁੱਜਣ ਤੇ ਭਰਵਾਂ ਸਵਾਗਤ ਕੀਤਾ ਗਿਆ। ਫੁੱਲਾਂ ਦੀ ਵਰਖਾ ਕੀਤੀ ਗਈ, ਗਲੇ ਵਿੱਚ ਫੁੱਲਾਂ ਦੇ ਜਿਹੜੇ ਹਾਰ ਪਾਏ ਗਏ, ਕਿਉਂਕਿ ਜੇਕਰ ਇਸ ਵਾਰ ਦੀ ਯਾਤਰਾ ਦੀ ਗੱਲ ਕੀਤੀ ਜਾਵੇ ਤਾਂ ਸ਼ਿਵ ਕੁਮਾਰ ਕਾਲੀਆ ਵੱਲੋਂ ਇਸ ਵਾਰ ਦੀ ਇਹ ਯਾਤਰਾ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਨੂੰ ਜਿਹੜੀ ਸਮਰਪਿਤ ਜਿਹੜੀ ਕੀਤੀ ਗਈ ਸੀ। ਤੇ ਜਿੱਥੇ ਇਸ ਵਾਰ ਗੁਰਦੁਆਰਾ ਘਾਟ ਸਾਹਿਬ ਤੋਂ ਯਾਤਰਾ ਸ਼ੁਰੂ ਕੀਤੀ ਗਈ ਤੇ ਇਸ ਦਾ ਆਖਰੀ ਪੜਾਅ, ਇਸ ਦੀ ਡੈਸਟੀਨੇਸ਼ਨ ਸ਼੍ਰੀ ਅਨੰਦਪੁਰ ਸਾਹਿਬ ਦਾ ਉਹ ਮੁਕੱਦਸ ਅਸਥਾਨ, ਜਿਸ ਅਸਥਾਨ ਤੇ ਦੁਨੀਆ ਭਰ ਦੇ ਸਿੱਖ ਸਜਦਾ ਹੁੰਦੇ ਨੇ, ਗੁਰਦੁਆਰਾ ਸੀਸਗੰਜ ਸਾਹਿਬ, ਉਹ ਸਥਾਨ ਜਿਸ ਅਸਥਾਨ ਤੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀ, ਉੱਥੇ ਪੁੱਜ ਕੇ ਜਿਹੜੀ ਇਹ ਯਾਤਰਾ ਹੈ ਸੰਪੰਨ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਗਿਫਟ ਵੀ ਦਿੱਤੇ ਜਾ ਰਹੇ ਨੇ, ਕਿਸ ਤਰੀਕੇ ਸਰੋਪਾ ਪਾ ਕੇ, ਜਿਹੜਾ ਹਾਰ ਪਾ ਕੇ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ ਪੱਤਰਕਾਰ ਸ਼ਿਵ ਕੁਮਾਰ ਕਾਲੀਆ ਦਾ, ਕਿਉਂਕਿ ਲੰਬੇ ਸਮੇਂ ਤੋਂ ਪੱਤਰਕਾਰ ਸ਼ਿਵ ਕੁਮਾਰ ਕਾਲੀਆ ਜਿੱਥੇ ਆਵਾਜ਼ ਬੁਲੰਦ ਕਰਦੇ ਰਹੇ ਨੇ ਆਪਣੀ ਨਸ਼ਿਆਂ ਦੇ ਖਿਲਾਫ, ਉੱਥੇ ਹੀ ਪੱਤਰਕਾਰੀ ਦੇ ਵਿੱਚ ਵੀ ਇੱਕ ਚਮਕਦਾ ਤਾਰਾ ਨੇ ਸ਼ਿਵ ਕੁਮਾਰ ਕਾਲੀਆ। ਸੋ ਇਸ ਸਮਾਜਿਕ ਕੌਜ਼ ਦੇ ਲਈ ਉਹਨਾਂ ਵੱਲੋਂ ਕੀਤੇ ਜਾਂਦੇ ਉਪਰਾਲੇ ਦੀ ਜਿੱਥੇ ਸ਼ਲਾਘਾ ਕੀਤੀ ਜਾਂਦੀ ਹੈ, ਉੱਥੇ ਲੋਕ ਵੱਖ-ਵੱਖ ਤਰੀਕੇ ਦੇ ਨਾਲ ਉਹਨਾਂ ਦੀ ਸਪੋਰਟ ਕਰਦੇ ਨੇ, ਜਜ਼ਬਾ ਉਹਨਾਂ ਦੇ ਵਿੱਚ ਬਰਕਰਾਰ ਕਰਦੇ ਨੇ, ਤਾਂ ਜੋ ਅੱਗੇ ਤੋਂ ਵੀ ਇਸੇ ਤਰੀਕੇ ਦੇ ਨਾਲ ਇਹ ਪੈਗਾਮੇ ਇਨਕਲਾਬ ਯਾਤਰਾ ਜਿਹੜੀ ਚੱਲਦੀ ਰਹੇ ਤੇ ਸਮਾਜ ਦੇ ਵਿੱਚ ਜਿਹੜਾ ਹੋਕਾ ਹੈ ਉਹ ਸ਼ਿਵ ਕੁਮਾਰ ਕਾਲੀਆ ਦਿੰਦੇ ਰਹਿਣ। ਸੋ
ਜਿਹਦਾ ਮਕਸਦ ਸੀ ਸਮਾਜ ਦੇ ਵਿੱਚ ਫੈਲੀਆਂ ਕੁਰੀਤੀਆਂ, ਨੌਜਵਾਨਾਂ ਵਿੱਚ ਫੈਲ ਰਹੇ ਨਸ਼ੇ। ਇਹ ਮੈਸੇਜ ਸੀ ਇਲਾਕੇ ਦੇ ਲੋਕਾਂ ਨੂੰ ਕਿ ਦੇਸ਼ ਦੀ ਆਜ਼ਾਦੀ ਦਾ ਦਿਹਾੜਾ ਪੰਦਰਾਂ ਅਗਸਤ, ਅਸੀਂ ਝੰਡਾ ਤਾਂ ਲਹਿਰਾ ਲੈਂਦੇ ਆਂ, ਪਰ ਝੰਡੇ ਦੇ ਪਿੱਛੇ ਛਿਪੀਆਂ ਹੋਈਆਂ ਉਹ ਲੱਖਾਂ ਹੀ ਕੁਰਬਾਨੀਆਂ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਚੰਦਰ ਸ਼ੇਖਰ ਆਜ਼ਾਦ ਵਰਗੇ, ਜਿਨ੍ਹਾਂ ਨੇ ਨਿਸ਼ਕਾਮ, ਕੋਈ ਲਾਲਚ ਨਹੀਂ, ਕੋਈ ਕੁਛ ਨਹੀਂ, ਆਪਣੇ ਜੀਵਨ ਦਾ ਤਿਆਗ ਕਰਕੇ ਸਾਨੂੰ ਆਜ਼ਾਦੀ ਦਿੱਤੀ ਹੈ। ਮੈਂ ਇਹ ਨੌਜਵਾਨ ਪੀੜ੍ਹੀ ਨੂੰ ਦੱਸਣਾ ਚਾਹੂੰਗਾ ਕਿ ਆਓ ਅਸੀਂ ਪ੍ਰਣ ਕਰੀਏ ਪੰਦਰਾਂ ਅਗਸਤ ਤੇ ਕਿ ਅਸੀਂ ਨਸ਼ੇ ਤਿਆਗੀਏ, ਸਮਾਜਿਕ ਬੁਰਾਈਆਂ ਤਿਆਗੀਏ, ਤਾਂ ਜੋ ਉਹਨਾਂ ਸ਼ਹੀਦਾਂ ਦਾ ਜੋ ਸੁਪਨਾ ਸੀ ਦੇਸ਼ ਪ੍ਰਤੀ, ਉਹ ਅਸੀਂ ਬੁਲੰਦ ਕਰ ਸਕੀਏ। ਦੂਸਰਾ, ਸਾਡੇ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਹਿੰਦ ਦੀ ਚਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ। ਉਹਨੂੰ ਸਮਰਪਿਤ ਜਿਹੜੀ ਅੱਜ ਦੀ ਤਿਰੰਗਾ ਯਾਤਰਾ ਉਹ ਨਿਕਾਲੀ ਜਾ ਰਹੀ ਹੈ, ਜੋ ਕਿ ਗੁਰਦੁਆਰਾ ਸਾਹਿਬ ਘਾਟ ਸਾਹਿਬ ਤੋਂ ਆਰੰਭ ਕੀਤੀ ਗਈ ਤੇ ਇਸ ਦੀ ਸਮਾਪਤੀ ਆਪਣੇ ਵੱਖ-ਵੱਖ ਪੜਾਵਾਂ ਤੋਂ ਹੁੰਦੀ ਹੋਈ ਗੁਰਦੁਆਰਾ ਸਾਹਿਬ ਸੀਸਗੰਜ ਸਾਹਿਬ ਵਿਖੇ ਖਾਲਸੇ ਦੀ ਪਵਿੱਤਰ ਧਰਤੀ ਤੇ ਸਜਦਾ ਕਰਦੇ ਹੋਏ ਸਮਾਪਤ ਕੀਤੀ ਜਾਵੇਗੀ, ਤਾਂ ਜੋ ਉਸ ਮਹਾਨ ਸ਼ਹੀਦ ਨੂੰ ਮੈਂ ਆਪਣੇ ਪੰਡਤ ਹੋਣ ਦੇ ਨਾਤੇ, ਇੱਕ ਹਿੰਦੂ, ਸੱਚਾ ਹਿੰਦੂ ਹੋਣ ਦੇ ਨਾਤੇ ਸ਼ਰਧਾ ਦੇ ਫੁੱਲ ਭੇਟ ਕਰ ਸਕਾਂ, ਜਿਨ੍ਹਾਂ ਨੇ ਸਾਡੀ ਖਾਤਰ ਆਪਣਾ ਬਲੀਦਾਨ ਦੇ ਕੇ ਸਾਡੀ ਕੌਮ ਨੂੰ ਬਚਾਇਆ।
ਇਲਾਕੇ ਦੇ ਨੌਜਵਾਨ ਔਰ ਸਮਾਜ ਸੇਵੀ ਅ, ਸ਼ਿਵ ਕੁਮਾਰ ਕਾਲੀਆ ਵੱਲੋਂ ਜਿਹੜੀ ਪੈ- ਚੌਦ੍ਹਵੀਂ ਪੈਗਾਮ ਏ ਇਨਕਲਾਬ ਯਾਤਰਾ ਹੈ, ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਜਿਹੜੀ ਸਮਾਪਤ ਹੋ ਗਈ। ਔਰ ਇਸ ਯਾਤਰਾ, ਇਹ ਚੌਦ੍ਹਵੀਂ ਇਨਕਲਾਬ ਜਿਹੜੇ ਪੈਗਾਮ ਏ ਇਨਕਲਾਬ ਯਾਤਰਾ ਹੈ, ਗੁਰਦੁਆਰਾ ਘਾਟ ਸਾਹਿਬ ਨੰਗਲ ਤੇ ਸ਼ੁਰੂ ਹੋਈ ਸੀਗੀ ਔਰ ਪ- ਪੜਾਅ ਦਰ ਪੜਾਅ ਉੱਥੋਂ, ਚਾਹੇ ਭਨੂਪਲੀ ਹੈ, ਥੜੂ ਹੈ, ਗੰਗੂਵਾਲ ਮੋੜ ਹੈ, ਰਵਿਦਾਸ ਚੌਂਕ ਹੈ, ਵੱਖ-ਵੱਖ ਜਥੇਬੰਦੀਆਂ ਹਰੇਕ ਤਰ੍ਹਾਂ ਦੀਆਂ, ਚਾਹੇ ਉਹ ਸਮਾਜਿਕ ਜਥੇਬੰਦੀਆਂ, ਚਾਹੇ ਉਹ ਧਾਰਮਿਕ ਜਥੇਬੰਦੀਆਂ, ਹਰੇਕ ਧਿਰ ਨੇ ਇਹਨਾਂ ਦਾ ਸਨਮਾਨ ਕੀਤਾ। ਔਰ ਇਹ ਜਿਹੜੀ ਯਾਤਰਾ ਹੈ, ਇਹ ਕਿਉਂਕਿ ਕਾਲੀਆ ਸਾਹਿਬ ਪਿਛਲੇ ਬੀਤੇ ਚੌਦਾਂ ਸਾਲਾਂ ਤੋਂ ਸ਼ੁਰੂ ਕੀਤੀ ਹੋਈ ਇਹਨਾਂ ਨੇ ਯਾਤਰਾ ਹੈ ਔਰ ਇਹ ਯਾਤਰਾ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੈ।
ਔਰ ਇਹ ਜਿਹੜੀ ਯਾਤਰਾ ਨੇ ਬਹੁਤ ਵਧੀਆ ਜਿਹੜਾ ਸੁਨੇਹਾ ਲੋਕਾਂ ਨੂੰ ਦਿੱਤਾ ਵੀ ਨਸ਼ੇ ਨਸ਼ੇ ਮਾੜੇ ਹੈ, ਸਮਾਜਿਕ ਅਲਾਮਤਾਂ ਮਾੜੀਆਂ, ਅਸੀਂ ਇਹਨਾਂ ਤੋਂ ਦੂਰ ਰਹੀਏ। ਔਰ ਇਹ ਹਰ ਟਾਈਮ ਸਰਗਰਮ ਵੀ ਰਹਿੰਦੇ। ਚਲੋ, ਇਹ ਇੱਕ ਅੱਜ ਅ- ਆਜ਼ਾਦੀ ਦਿਵਸ ਆ, ਅੱਜ ਇਹਨਾਂ ਨੇ ਯਾਤਰਾ ਇਹ ਕੱਢੀ ਹੈ, ਅਦਰਵਾਈਜ਼ ਵੀ ਇਹ ਇਹ ਹਮ ਸਮਾਜਿਕ ਅਲਾਮਤਾਂ ਖਿਲਾਫ ਹਮੇਸ਼ਾ ਸਰਗਰਮ ਰਹਿੰਦੇ ਔਰ ਇਹਨਾਂ ਨੂੰ ਬਹੁਤ ਭਰਵਾਂ ਸਹਿਯੋਗ ਮਿਲਿਆ ਔਰ ਦਰਜਨਾਂ ਜਥੇਬੰਦੀਆਂ ਨੇ ਇਹਨਾਂ ਦਾ ਸਨਮਾਨ ਕੀਤਾ।
ਸਭਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਇਨਕਲਾਬ ਜਿੰਦਾਬਾਦ। ਪੈਗਾਮੇ ਇਨਕਲਾਬ ਸਫਰ ਦਾ ਇਹ ਚੌਦ੍ਹਵੀਂ ਯਾਤਰਾ ਹੈ। ਪੰਦਰਾਂ ਅਗਸਤ ਦੇ ਦਿਨ ਹਰ ਸਾਲ ਸਾਈਕਲ ਦੇ ਉੱਤੇ ਤਿਰੰਗਾ ਲਗਾ ਕੇ, ਦੇਸ਼ ਭਗਤੀ ਗੀਤ ਲਗਾ ਕੇ ਨੰਗਲ ਤੋਂ ਰਵਾਨਾ ਹੋ ਕੇ ਇਹ ਯਾਤਰਾ ਖਾਲਸੇ ਦੀ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਮਾਪਤ ਕੀਤੀ ਜਾਂਦੀ ਹੈ। ਇਹਦਾ ਸਿਰਫ ਇੱਕੋ ਇੱਕ ਮਕਸਦ ਹੈ ਕਿ ਨੌਜਵਾਨ ਪੀੜ੍ਹੀ ਨੂੰ ਇਹ ਦੱਸਣਾ ਕਿ ਆ ਜਿਹੜਾ ਤਿਰੰਗਾ ਝੂਲਦਾ ਸਾਈਕਲ ਤੇ ਜਾ ਰਿਹਾ ਏ, ਚੁਬਾਰੇ ਤੇ ਝੂਲ ਰਿਹਾ ਏ, ਲਾਲ ਕਿਲੇ ਤੇ ਝੂਲ ਰਿਹਾ ਏ, ਵੀ ਇਹ ਸਿਰਫ ਤਿੰਨ ਰੰਗ ਨਹੀਂ ਹੈ। ਇਹਨਾਂ ਤਿੰਨਾਂ ਰੰਗਾਂ ਦੇ ਵਿੱਚ ਲੱਖਾਂ ਹੀ ਸ਼ਹੀਦਾਂ ਦੀਆਂ ਕੁਰਬਾਨੀਆਂ ਛੁਪੀਆਂ ਹੋਈਆਂ ਏ, ਜਿਨ੍ਹਾਂ ਦੇ ਮਕਸਦ ਨੂੰ ਦੇਖਣਾ ਬਹੁਤ ਜ਼ਰੂਰੀ ਹੈ। ਕੁਰਬਾਨੀ ਦੇ ਨਾਲ ਇਹ ਵੀ ਦੇਖਣਾ ਜ਼ਰੂਰੀ ਹੈ ਕਿ ਕਿਆ ਮਕਸਦ ਲੈ ਕੇ ਦੇਸ਼ ਭਗਤਾਂ ਨੇ ਕੁਰਬਾਨੀਆਂ ਦਿੱਤੀਆਂ। ਸੋ ਮੇਰਾ ਇਹੀ ਮਕਸਦ ਹੈ ਕਿ ਜਿੱਥੇ ਉਹਨਾਂ ਦੀਆਂ ਕੁਰਬਾਨੀਆਂ ਬਾਰੇ ਲੋਕਾਂ ਨੂੰ ਜਾਣੂ ਕਰਵਾਉਣਾ, ਉੱਥੇ ਹੀ ਸਮਾਜ ਨੂੰ ਨਸ਼ਿਆਂ ਖਿਲਾਫ, ਸਮਾਜਿਕ ਬੁਰਾਈਆਂ ਦੇ ਖਿਲਾਫ ਦੂਰ ਰਹਿਣ ਦਾ ਜਿਹੜੀ ਅਪੀਲ ਕਰਨੀ, ਤਾਂ ਜੋ ਅਸੀਂ ਵੀ ਸਮਾਜ ਦੇ ਵਿੱਚ ਜੇ ਜੀ ਰਹੇ ਹੈ ਇੱਕ ਚੰਗਾ ਯੋਗਦਾਨ ਪਾ ਸਕੀਏ। ਦੂਸਰੀ ਚੌਦ੍ਹਵੀਂ ਜਿਹੜੀ ਅੱਜ ਪੈਗਾਮੇ ਇਨਕਲਾਬ ਯਾਤਰਾ ਹੈ, ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਪੰਦਰਾਂ ਅਗਸਤ ਹਿੰਦੁਸਤਾਨ ਤੇ ਹਿੰਦ ਦੀ ਚਾਦਰ। ਮੇਰੇ ਲਈ ਇਸ ਨਿਮਾਣੇ ਜਿਹੇ ਸੇਵਕ ਤੋਂ ਇਹ ਤੋਂ ਉੱਪਰਾ ਹੋਰ ਦਿਨ ਨਹੀਂ ਕੋਈ ਹੋ ਸਕਦਾ ਜਿੱਥੇ ਮੈਂ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਜਦਾ ਕਰ ਸਕਾਂ। ਅਸੀਂ ਰਿਣ ਨਹੀਂ ਕਦੀ ਚੁਕਾ ਸਕਦੇ ਉਹਨਾਂ ਦੀ ਕੁਰਬਾਨੀ ਦਾ। ਪੰਡਤ ਜੀ ਆਏ ਹੈ, ਬੇਸਹਾਰਾ ਹਿੰਦੂ ਉਹਨਾਂ ਕੋਲ ਆਏ ਹੈ, ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪ੍ਰੇਰਨਾ ਉਹਨਾਂ ਨੂੰ ਪ੍ਰੇਰਿਤ ਕੀਤਾ ਕਿ ਥੋਤੋਂ ਉੱਪਰ ਕੋਈ ਨਹੀਂ ਹੋ ਸਕਦਾ। ਸੋ ਮੇਰੇ ਵੱਲ ਤੇ ਉਹਨਾਂ ਨੂੰ ਇੱਕ ਸਜਦਾ ਏ ਕਿ ਸੱਚੇ ਪਾਤਸ਼ਾਹ, ਅਸੀਂ ਅੱਜ ਵੀ ਤੁਹਾਡੀ ਛਤਰ ਛਾਇਆ ਹੇਠ ਬਿਲਕੁਲ ਆਰਾਮ ਨਾਲ ਜੀ ਰਹੇ ਹੈ। ਤੇ ਇਹੀ ਮੈਂ ਕਾਮਨਾ ਕਰਦਾ ਕਿ ਹਿੰਦੂ, ਮੁਸਲਮਾਨ, ਸਿੱਖ ਭਾਈਚਾਰਾ, ਈਸਾਈ ਜਿਹੜਾ ਇੱਕ ਅ, ਮਾਲਾ ਦੇ ਵਿੱਚ ਰਹਿ ਕੇ ਇਹ ਸਮਾਜ ਨੂੰ ਵਧੀਆ ਸੰਦੇਸ਼ ਦੇ ਕੇ, ਭਾਵੇਂ ਅਲੱਗ-ਅਲੱਗ ਸਾਡਾ ਧਰਮ ਹੈ, ਅਲੱਗ-ਅਲੱਗ ਸਾਡਾ ਅ, ਉਹ ਉਹ ਹੈ, ਪਰ ਅਸੀਂ ਸਿਰਫ ਇੱਕੋ ਹੀ ਪਰਮਾਤਮਾ, ਇੱਕੋ ਵਾਹਿਗੁਰੂ ਦੀ ਔਲਾਦ ਹੈ।
ਗਰੇਵਾਲ ਜੀ, ਜਿਹੜੀ ਕਾਲੀਆ ਨੇ ਯਾਤਰਾ ਕੱਢੀ, ਦੇ ਬਾਰੇ ਜਾਣਕਾਰੀ ਦੇ ਦਿਓ।
ਚੌਦ੍ਹਵੀਂ ਪੈਗਾਮੇ ਇਨਕਲਾਬ ਇਹ ਯਾਤਰਾ ਹੈ ਜਿਹੜੀ ਅੱਜ ਇਤਿਹਾਸਕ ਗੁਰਦੁਆਰਾ ਘਾਟ ਸਾਹਿਬ ਤੋਂ ਸ਼ੁਰੂ ਹੋਈ ਹੈ ਤੇ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਖਤਮ ਹੋਏਗੀ। ਇਹਦਾ ਜਿਹੜਾ ਨਸ਼ਿਆਂ ਦੇ ਵਿਰੁੱਧ ਇਹਨਾਂ ਦਾ ਪੈਗਾਮ ਹੈ ਔਰ ਹਰ ਸਾਲ ਇਹ ਸ਼ਹੀਦਾਂ ਨੂੰ ਸਜਦਾ ਕਰਦੇ ਆ। ਪੰਦਰਾਂ ਅਗਸਤ ਨੂੰ ਇਹ ਸਮਰਪਿਤ ਹੁੰਦੀ ਹੈ ਔਰ ਚੌਦ੍ਹਵੀਂ ਇਹ ਯਾਤਰਾ ਹੈ ਔਰ ਇਸ ਵਾਰੀ ਇਹ ਯਾਤਰਾ ਅ, ਨੌਵੇਂ ਪਾਤਸ਼ਾਹ ਦੇ ਖਾਸ ਸੰਦੇਸ਼ ਨਾਲ ਕਿ ਤਿਆਗ, ਕੁਰਬਾਨੀ ਤੇ ਤਰਕਸ਼ੀਲ ਸੋਚ, ਤਿੰਨ ਸਿਧਾਂਤ ਹੈ ਸਿੱਖ ਧਰਮ ਦੇ, ਉਹਦਾ ਪ੍ਰਚਾਰ ਕਰਨ ਲਈ ਵੀ ਇਹ ਸਮਰਪਿਤ ਹੈ। ਮਿਹਰਬਾਨੀ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਭਾਰਤ ਮਾਤਾ ਕੀ।